ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਗੁਰਪ੍ਰੀਤ ਸਿੰਘ ਜਖਵਾਲੀ, ਮੇਰੇ ਨਾਲ ਆਮ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਗੁਰਦੀਪ ਸਿੰਘ ਜਖਵਾਲੀ ਤੇ ਨਾਲ ਹਰਚੰਦ ਸਿੰਘ ਲੰਬੜਦਾਰ ਤੇ ਬੱਗਾ ਨੜੀਨੀ ਜੀ।
ਇੱਧਰ ਠੀਕ ਹੈ।
ਸਰਦਾਰ ਗੁਰਦੀਪ ਸਿੰਘ ਜੀ, ਅੱਜ ਰਾਏ ਸਾਹਿਬ ਆਏ ਤੁਹਾਡੇ ਪਿੰਡ ਜਖਵਾਲੀ ਤੇ ਗਲੀ- ਕੀ ਉਦ ਕ- ਕਿਸ ਚੀਜ਼ ਦਾ ਉਦਘਾਟਨ ਕਰਕੇ ਗਏ ਤੇ ਅੱਗੇ ਕੀ- ਕੀ ਬਣਾਉਣ ਦਾ ਭਰੋਸਾ ਦੇ ਕੇ ਗਏ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਦੀਪ ਸਿੰਘ ਜਖਵਾਲੀ, ਸੀਨੀਅਰ ਆਗੂ ਆਮ ਆਦਮੀ ਪਾਰਟੀ ਜਖਵਾਲੀ। ਅੱਜ ਸਰਦਾਰ ਲਖਵੀਰ ਸਿੰਘ ਜੀ ਰਾਏ ਦੀ ਬਦੌਲਤ ਸਾਡੇ ਪਿੰਡ 'ਚ ਪਹਿਲਾਂ ਤਾਂ ਜੋ ਉਹਨਾਂ ਦੇ ਯਤਨਾਂ ਸਦਕਾ ਕੰਮ ਹੋਏ, ਅਸੀਂ ਇਹ ਹੈ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿਵੇਂ ਸਾਡੇ ਪਿੰਡ ਤੇਰਾਂ ਮਕਾਨ ਬਣਾ ਕੇ ਗਰੀਬ ਪਰਿਵਾਰਾਂ ਨੂੰ ਸੌਂਪੇ ਗਏ ਤਿਆਰ ਕਰਕੇ, ਉਸੇ ਤਰ੍ਹਾਂ ਉਹਨਾਂ ਦੀ ਬਦੌਲਤ ਹੀ ਸੱਤ ਸ਼ੈੱਡ ਅਸੀਂ ਬਣਾ ਕੇ ਉਹ ਵੀ ਲੋਕਾਂ ਨੂੰ ਸਪੁਰਦ ਕਰਤੇ ਵਰਤਣ ਵਾਸਤੇ।
ਠੀਕ ਹੈ।
ਇਸੇ ਤਰ੍ਹਾਂ ਜਿਵੇਂ ਛਿਆਹਠ ਹਜ਼ਾਰ ਕੁਛ ਲੋਕ ਟਾਇਲ ਲਾ ਕੇ ਦੀ ਪੰਜ ਛੇ ਵੀਹਾਂ ਜਿਹੜੀਆਂ ਸਾਡੇ ਪੱਟ ਕੇ ਪਿਛਲੀਆਂ ਪੰਚਾਇਤਾਂ ਨੇ ਪੱਟ ਕੇ ਸਿੱਟੀਆਂ ਵੀ ਤੀਆਂ, ਕੱਚੀਆਂ ਪਈਆਂ ਤੇ ਉਹ ਅਸੀਂ ਪੱਕੀਆਂ ਕੀਤੀਆਂ। ਛਿਆਹਠ ਹਜ਼ਾਰ ਛਿਆਹਠ ਹਜ਼ਾਰ ਕੁਛ ਲੋਕ ਲੱਗ ਗਈ, ਲੋਕ ਟਾਇਲ ਲੱਗ ਗਈ।
ਹੂੰ।
ਉਹ ਤੋਂ ਬਾਅਦ ਅਸੀਂ ਇਹ ਕੀਤਾ ਵੀ ਰਾਏ ਸਾਹਿਬ ਨੂੰ ਬੇਨਤੀ ਕੀਤੀ ਵੀ ਰਾਏ ਸਾਹਿਬ, ਇੱਕ ਤਾਂ ਸਾਡੇ ਛੱਪੜ ਦਾ ਕੰਮ ਬਹੁਤ ਮਾੜਾ ਹੈ, ਪਾਣੀ ਦਾ, ਗੰਦੇ ਪਾਣੀ ਦਾ ਉਹ ਨਹੀਂ ਹੈ।
ਠੀਕ।
ਉਹ ਵੀ ਭਰੋਸਾ ਦਿੱਤਾ ਉਹਨਾਂ ਨੇ ਵੀ ਸੰਤ ਸੀਚੇਵਾਲ ਨਾਲ ਜੋੜ ਕੇ ਅਸੀਂ ਉਹ ਵੀ ਵਧੀਆ ਪ੍ਰੋਜੈਕਟ ਬਣਾਵਾਂਗੇ। ਗਰਾਊਂਡ ਦਾ ਤਾਂ ਵੀ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਚਾਹੀਦਾ ਹੈ, ਉਹਨਾਂ ਨੇ ਉਹ ਵੀ ਭਰੋਸਾ ਦਿੱਤਾ ਵੀ ਗਰਾਊਂਡ ਦਾ ਵੀ ਕੰਮ ਵਧੀਆ ਕਰਾਂਗੇ। ਗਰੀਬਾਂ ਵਾਸਤੇ ਪੰਜ ਮਰਲੇ ਦੇ ਪਲਾਟ ਉਹ ਵੀ ਕਰਕੇ ਗਏ ਨੇ ਵੀ ਦੇਵਾਂਗੇ, ਜ਼ਰੂਰ ਬਣਾ ਕੇ ਦੇਵਾਂਗੇ। ਜਿਹੜੇ ਬਾਕੀ ਸਾਡੇ ਰਹਿੰਦੇ ਪ- ਜਿਵੇਂ ਗਰੀਬ ਪਰਿਵਾਰ ਰਹਿ ਗਏ ਜਿਹੜੇ ਮਕਾਨਾਂ ਤੋਂ ਵਾਂਝੇ, ਵੀ ਉਹਨਾਂ ਦੇ ਮਕਾਨ ਪੱਕੇ ਬਣਵਾ ਕੇ ਦੇਵਾਂਗੇ, ਉਹ ਵੀ ਭਰੋਸਾ ਦੇ ਕੇ ਗਏ ਨੇ।
ਤੇ
ਤੇ ਇੱਕ ਪਾਰਕ ਦਾ ਕੰਮ ਦਾ ਪਾਰਕ ਦਾ ਕੰਮ ਵੀ ਕਹਿ ਕੇ ਗਏ ਵੀ ਕਰਕੇ ਜਾਵਾਂਗੇ ਅਸੀਂ, ਵੀ ਉਹ ਵੀ ਕਰਾ ਕੇ ਜਾਵਾਂਗੇ। ਉੱਧਰ ਜਿਵੇਂ ਸਾਡੇ ਉੱਧਰ ਤੁਹਾਡੇ ਅ, ਪਰਲੀ ਸਾਈਡ ਇੱਕ ਟੋਬੇ ਦਾ ਬਹੁਤ ਬੁਰਾ ਹਾਲ ਆ।
ਜੀ ਜੀ।
ਅਸੀਂ ਵੀ ਚਾਹੁੰਦੇ ਹਾਂ ਵੀ ਮੇਰੀ ਗੱਲ ਚਲੋ, ਰਾਏ ਸਾਹਿਬ ਨੇ ਕਿਹਾ ਵੀ ਤੁਹਾਡੇ ਪਾ ਕੇ ਸੀਵਰੇਜ ਅਸੀਂ ਪਾਣੀ ਕੱਢਾਂਗੇ। ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਉਹਨੂੰ ਕੱਟ ਕੇ ਸੀਵਰੇਜ ਪਾ ਕੇ ਉਹਦਾ ਪਾਣੀ ਟੋਬੇ 'ਚ ਸਿੱਟਿਆ ਜਾਵੇ, ਵੀ ਉੱਥੇ ਵਧੀਆ ਪਾਰਕ ਬਣਾ ਕੇ ਗਰੀਬ ਜਨਤਾ ਵਾਸਤੇ, ਜਿਵੇਂ ਸਾਡਾ ਐਸਸੀ ਭਾਈਚਾਰਾ ਸਾਰਾ ਉੱਧਰ ਆ, ਵੀ ਉਹਨਾਂ ਦੇ ਘੁੰਮਣ ਵਾਸਤੇ ਉਹਦੇ ਪਾਰਕ ਬਣਾਈ ਜਾਵੇ, ਉਹ- ਉਹਨੂੰ ਬੰਦ ਕਰਕੇ ਟੋਬੇ ਨੂੰ, ਵੀ ਉਹਦਾ ਪਾਣੀ ਇੱਧਰ ਲਿਆਂਦਾ ਜਾਵੇ।
ਤੇ ਸਰਦਾਰ ਗੁਰਦੀਪ ਜੀ, ਤੁਸੀਂ ਪਹਿਲੀਆਂ ਸਰਕਾਰਾਂ ਨਾਲ ਵੀ ਰਹਿ ਚੁੱਕੇ ਹੋ ਤੇ ਆਪ, ਇਹਨਾਂ ਦੋਨਾਂ ਤੁਹਾਨੂੰ ਅੰਤਰ ਕੀ ਲੱਗਿਆ ਹੁਣ ਤੱਕ?
ਹੁਣ ਤੱਕ ਜੋ ਹੋਇਆ ਵੀ ਪਹਿਲੀਆਂ ਸਰਕਾਰਾਂ ਸਾਨੂੰ ਅੰਤਰ ਇਹਦਾ ਇਹ ਲੱਗਿਆ ਵੀ ਮੈਂ ਨਾ ਪੱਚੀ ਤੀਹ ਸਾਲ ਵੀ ਪਹਿਲਾਂ ਸਰਕਾਰਾਂ 'ਚ ਰਿਹਾ ਤਕਰੀਬਨ, ਜਿਹੜੀ ਲੀਡਰਾਂ ਨੇ ਕੰਮ ਕੀਤਾ ਵੀ ਉਹਨਾਂ 'ਚ ਇਹ ਤੀ ਵੀ ਜੋ ਕੰਮ ਤੀ, ਜਿਵੇਂ ਹੁਣ ਫਰਜ਼ ਕਰ ਲਓ ਮੇਰੇ ਨਾਲ ਦੁਸ਼ਮਣੀ ਹੈ, ਉਹਦਾ ਬਾਹਰ ਛੱਡ ਕੇ ਦੂਏ ਬਾਰ 'ਚ ਲੋਕਡਾਊਨ ਲਾ ਦੇਣੀ, ਉਹ ਬਾਹਰ ਛੱਡ ਦੇਣਾ।
ਜੀ।
ਇੱਕ ਤਾਂ ਵਤਕੀਰੇ ਵਕਤੀਰੇ ਬਹੁਤ ਹੋਏ ਉਰੇ, ਜਿਹਨੇ ਦੇਖਿਆ ਵੀ ਮੇਰੀ ਗੱਲ ਚੰਦ ਸਿੰਘ ਨਾਲ ਮੇਰੀ ਬਣਦੀ ਨਹੀਂ, ਮੇਰੀ ਉਹਦੇ ਨਾਲ ਨਹੀਂ ਬਣਦੀ, ਛੱਡਤਾ ਜੀ, ਚਲੋ ਗਾਂਹ।
ਠੀਕ ਹੈ ਜੀ।
ਇੱਥੇ ਤੱਕ ਵੀ ਉਹੀ ਆ ਵੀ ਨਰੇਗਾ ਦੇ ਕੰਮ ਵੀ ਲੋਕਾਂ ਨੇ ਜਿਹਦੇ ਨਾਲ ਦੁਸ਼ਮਣੀ ਤੋਂ ਉਹਦਾ ਨਰੇਗਾ ਵੀ ਨਹੀਂ ਲੱਗਣ ਦਿੱਤੀ ਲੋਕਾਂ ਨੇ, ਇਹੋ ਜਿਹਾ ਰੱਖਿਆ। ਪਰ ਸਾਡੀ ਸਰਕਾਰ ਜਿੱਦਾਂ ਦੀ ਬਣੀ ਆ, ਅਸੀਂ ਕਿਹਾ ਵੀ ਨਰੇਗਾ ਚੱਲੀ ਹੈ, ਚਾਹੇ ਨਰੇਗਾ ਦਾ ਕੰਮ ਹੈ, ਚਾਹੇ ਕੋਈ ਵੀ ਵਿਕਾਸ ਦਾ ਕੰਮ ਹੈ, ਵੀ ਉਹ ਪੈਸੇ ਦੇ ਆਧਾਰ 'ਤੇ ਜਿਹਦਾ ਵੀ ਹੈਗਾ ਵਾਢਾ ਧਰਕੀ ਕੀਤਾ, ਨਾ ਕਿ ਕਿਸੇ ਦੀ ਮਤਲਬ ਕੀਤਾ।
ਪੱਖਪਾਤ ਕੀਤਾ। ਜਿਵੇਂ ਹੁਣ ਮਕਾਨਾਂ ਦਾ ਤਾਂ ਮਕਾਨਾਂ 'ਚ ਕੋਈ ਪੱਖਪਾਤ ਨਹੀਂ ਦੇਖਿਆ ਗਿਆ, ਕੋਈ ਇਹ ਨਹੀਂ ਦੇਖਿਆ ਵੀ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ। ਤੇਰਾਂ ਦੇ ਤੇਰਾਂ ਮਕਾਨ ਬਣਾ ਕੇ ਅਸੀਂ ਲੋਕਾਂ ਨੂੰ ਸਪੁਰਦ ਕੀਤੇ ਨੇ।
ਤੇ ਲੋਕਾਂ ਦਾ ਕਿੱਦਾਂ ਦਾ ਹੁੰਗਾਰਾ ਪਿੰਡ ਵਾਸੀਆਂ ਦਾ ਇਸ?
ਦੇਖੋ, ਅੱਜ ਤੱਕ ਇਹ ਹੈ ਵੀ ਬਹੁਤ ਵਧੀਆ ਹੰਗਾਰਾ ਤਾ ਸਾਨੂੰ। ਦੇਖੋ, ਨੌ ਸੌ ਵੋਟ ਚੋਂ ਚਾਰ ਸੌ ਵੋਟ, ਸਾਢੇ ਚਾਰ ਸੌ ਵੋਟ ਆਮ ਆਦਮੀ ਪਾਰਟੀ ਨੂੰ ਪਈ।
ਜੀ।
ਦੇਖੋ, ਇੱਕ ਬਹੁਤ ਬੜਾ ਹੰਗਾਰਾ ਤਾ ਲੋਕਾਂ ਦਾ ਵੀ ਜਿਹੜਾ ਮਤਲਬ ਸਾਨੂੰ ਲੋਕਾਂ ਨੇ ਐਡਾ ਹੰਗਾਰਾ ਦਿੱਤਾ। ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਵੀ ਸਾਨੂੰ ਜਨਤਾ ਇੱਕ ਨੇ ਉਹ ਕਰੂਗੀ, ਹੰਗਾਰਾ ਦਊਗੀ, ਵੀ ਅਸੀਂ ਇੱਕਣੇ ਮਾਲਕ ਦੀ ਕਿਰਪਾ ਨਾਲ ਆਮ ਆਦਮੀ ਪਾਰਟੀ ਦਾ ਸਹਿਯੋਗ ਦਿੰਦੇ ਰਹਾਂਗੇ ਤੇ ਇਹਨਾਂ ਨੂੰ ਕਾਮਯਾਬ ਕਰਾਂਗੇ।
ਸ਼ੁਕਰੀਆ। ਹਰਚੰਦ ਸਿੰਘ ਲੰਬੜਾ ਜੀ, ਤੁਸੀਂ ਕਹਿਣਾ ਚਾਹੁੰਦੇ ਹੋ ਕੁਝ ਜੀ?
ਹਾਂਜੀ, ਅੱਜ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਪਿੰਡ ਜਖਵਾਲੀ ਵਿਖੇ ਪਹੁੰਚੇ। ਉਹਨਾਂ ਨੇ ਪਿੰਡ ਦੀਆਂ ਗਲੀਆਂ ਨਾਲੀਆਂ ਗਲੀਆਂ ਦਾ ਜਿਹੜਾ ਲੋਕ ਟਾਇਲ ਦਾ ਉਦਘਾਟਨ ਕੀਤਾ ਤੇ ਸਿਲਾਈ ਮਸ਼ੀਨਾਂ ਵੀ ਵੰਡੀਆਂ। ਤੇ ਮੈਂ ਵੀ ਉਹਨਾਂ ਨੂੰ ਇੱਕ ਮੰਗ ਕੀਤੀ ਕਿ ਪਿੰਡ ਦੇ ਵਿੱਚ ਪੜ੍ਹੇ ਲਿਖੇ ਬੱਚੇ ਜਿਹੜੇ ਬੀਏ ਐਮਏ ਕਰਕੇ ਜਾਂ ਡਿਗਰੀਆਂ ਕਰਕੇ ਰਹਿ ਰਹੇ ਨੇ, ਉਹਨਾਂ ਨੂੰ ਸਾਡੇ ਪਿੰਡ ਦੇ ਵਿੱਚ ਸੱਤਰ ਬਹੱਤਰ ਸਾਲ ਦੇ ਵਿੱਚ ਕੁੱਲ ਪੰਜ ਜਿਹੜੇ ਮੁਲਾਜ਼ਮ ਨੇ, ਅੱਜ ਤੱਕ ਕੋਈ ਨੌਕਰੀ ਤੇ, ਸਰਕਾਰੀ ਨੌਕਰੀ ਤੇ ਕਾਬਜ਼ ਨਹੀਂ ਹੋਇਆ।
ਹੂੰ।
ਮੈਂ ਉਹਨਾਂ ਨੂੰ ਇਹ ਚੇਚੇ ਤੌਰ ਤੇ ਉਹਨਾਂ ਨੂੰ ਕਿਹਾ ਸੀ, ਸਾਡੇ ਪਿੰਡ ਦੇ ਵਿਕਾਸ ਦੇ ਨਾਲ ਨਾਲ ਸਾਡੇ ਇਲਾਕੇ ਦੇ ਵਿੱਚ ਜਾਂ ਸਾਡੇ ਪਿੰਡ ਦੇ ਵਿੱਚ ਬੱਚਿਆਂ ਨੂੰ ਨੌਕਰੀਆਂ ਦੇ ਵਿੱਚ ਤਦਾਨ ਪ੍ਰਦਾਨ ਕੀਤਾ ਜਾਵੇ ਤਾਂ ਕਿ ਉਹ ਨੌਕਰੀਆਂ ਤੇ ਲੱਗਣ ਤਾਂ ਉਹ ਕਿਸੇ ਵੱਲ ਹੱਥ ਨਾ ਅੱਡਣ। ਅੱਜ ਤੱਕ ਸਾਡੇ ਲੋਕਾਂ ਦੀ ਗਲੀਆਂ ਨਾਲੀਆਂ, ਧਰਮਸ਼ਾਲਾ ਤੇ ਆਟਾ ਦਾਲ ਸਕੀਮ ਤੱਕ ਹੀ ਸੀਮਿਤ ਰਹਿ ਗਏ। ਉਹਨਾਂ ਨੂੰ ਨਾ ਵਧੀਆ ਪੜ੍ਹਾਈ ਮਿਲ ਰਹੀ ਹੈ ਤੇ ਨਾ ਹੀ ਵਧੀਆ ਨੌਕਰੀ ਮਿਲ ਰਹੀ ਹੈ। ਉਹਨਾਂ ਦੀ ਜੋ ਵੀ ਯੋਗਤਾ ਹੈ, ਉਹਦੇ ਮੁਤਾਬਕ ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਸਰਕਾਰ ਜੋ ਕਹਿ ਰਹੀ ਹੈ ਵੀ ਇੰਨੀਆਂ ਨੌਕਰੀਆਂ ਲੱਗ ਗਿਆ, ਪਰ ਪਿੰਡ ਜਖਵਾਲੀ ਦੇ ਵਿੱਚ ਇੱਕ ਵੀ ਉਮੀਦਵਾਰ ਨੂੰ ਨੌਕਰੀ ਨਹੀਂ ਮਿਲੀ ਇਸ ਸਰਕਾਰ ਦੇ ਵਿੱਚ। ਅਸੀਂ ਉਮੀਦ ਕਰਦੇ ਹਾਂ ਕਿ ਇਸ ਪਿੰਡ ਵੱਲ ਆਮ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਕਹਿੰਦੇ ਆ, ਉਹ ਇੱਧਰ ਵੱਲ ਝਾਤੀ ਮਾਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਤਰੱਕੀ ਵੱਲ ਲੈ ਕੇ ਜਾਣਗੇ।
ਧਿਆਨ ਦਿਓ। ਠੀਕ।
ਇੰਨਾ ਕੁਝ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਹਾਂਜੀ ਬੱਗਾ ਨਰੀਨੀ ਜੀ, ਤੁਸੀਂ ਵੀ ਆਮ ਪਾਰਟੀ ਨਾਲ ਵਿਚਰ ਰਹੇ ਹੋ।
ਹਾਂਜੀ ਹਾਂਜੀ।
ਤੇ ਤੁਸੀਂ ਦੱਸੋ ਆਪਣੇ ਵਿਚਾਰ ਆਮ ਪਾਰਟੀ ਤੇ ਪਿਛਲੇ, ਕੋਈ ਆਪਣੇ ਸਾਂਝੇ ਵਿਚਾਰ ਕਰੋ।
ਅਸੀਂ ਕਈ ਸਰਕਾਰਾਂ ਵੇਖੀਆਂ, ਨਾਗਰਾ ਸਾਹਿਬ ਦੀ ਜਿੱਦਾਂ ਪਿੱਛੇ ਦੇਖਿਆ ਕਾਂਗਰਸ ਸਰਕਾਰ ਤੇ ਆਪਣੇ ਭੱਟੀ ਸਾਹਿਬ ਦੀ ਸਰਕਾਰ ਦੇਖੀ, ਪਰ ਇਹ ਸਰਕਾਰ ਕਹਿਣੀ ਤੇ ਕਰਨੀ ਦੀ ਪੱਕੀ ਆ। ਹੁਣ ਲੰਬੜਦਾਰ ਸਾਹਿਬ ਨੇ ਕਿਹਾ ਵੀ ਜਖਵਾਲੀ ਚਲੋ ਨੌਕਰੀ ਨਹੀਂ ਮਿਲੀ, ਮੇਰੇ ਪਿੰਡ 'ਚ ਮੁੰਡੇ ਮਾਸਟਰ ਵੀ ਲੱਗੇ ਨੇ, ਪਟਵਾਰੀ ਲੱਗੇ ਨੇ, ਦੋ ਮੁੰਡੇ ਪੁਲਿਸ 'ਚ ਵੀ ਹੋਏ ਨੇ।
ਠੀਕ।
ਵੀ ਜੇ ਬੱਚੇ ਵੱਧ ਤੋਂ ਵੱਧ ਅਪਲਾਈ ਕਰਨਗੇ, ਜੋ ਉਹਨਾਂ ਪ੍ਰੋਸੈਸ ਆ ਉਹਨੂੰ ਫੋਲੋ ਕਰਨਗੇ, ਪੇਪਰ ਕਲੀਅਰ ਕਰਨਗੇ, ਨੌਕਰੀ ਜ਼ਰੂਰ ਮਿਲੂਗੀ। ਤੇ ਮੈਂ ਵੀ ਅੱਗੇ ਇਹਨਾਂ ਦੀ ਗੱਲ ਰੱਖੂੰਗਾ ਸਰਕਾਰਾਂ ਦੇ ਮੂਹਰੇ ਵੀ ਜਖਵਾਲੀ ਕੰਨੀ ਵੀ ਖਾਸ ਧਿਆਨ ਦਿੱਤਾ ਜਾਊਗਾ। ਜਿੰਨੇ ਕੰਮ ਹੁਣ ਜਖਵਾਲੀ 'ਚ ਹੋਏ ਨੇ, ਆਪਣੇ ਗੁਰਦੀਪ ਜੀ ਦੱਸ ਰਹੇ ਸੀ, ਪਹਿਲਾਂ ਸਰਕਾਰਾਂ ਤੋਂ ਇੰਨੇ ਨਹੀਂ ਹੋਏ। ਸੋ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਵਿਕਾਸ ਦੇ ਕੰਮ ਜਿੱਦਾਂ ਹੋ ਰਹੇ ਨੇ ਉੱਦਾਂ ਹੀ ਹੋਣਗੇ।
ਠੀਕ ਹੈ, ਧੰਨਵਾਦ ਜੀ, ਸ਼ੁਕਰੀਆ।